ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਛਿਆਸਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਘੁੜਾਮ ਵਿਖੇ ਦੀਵਾਨ ਲਗਾਇਆ। ਸੰਗਤ ਗੁਰੂ ਕੇ ਦਰਸ਼ਨ ਵਾਸਤੇ ਚਾਰੋਂ ਤਰਫ ਸੇ ਬੇਅੰਤ ਆਈ। ਗਿਆਨੀ ਧਿਆਨੀ ਮਾਨੀ ਸੰਤ ਮਹੰਤ, ਕੀਰਤੀ ਵਿਰਕਤੀ ਭਗਤ, ਗ੍ਰਹਿਸਤੀ ਸੇਠ ਸ਼ਾਹੂਕਾਰ, ਸਰਦਾਰ ਬਿਹੰਗਮ ਆਦਿ ਬਹੁਤ ਆਏ। ਹੱਥ ਜੋੜ ਬੇਨਤੀ ਕਰੀ, ਜੀ ਸੱਚੇ ਪਾਤਸ਼ਾਹ, ਅਸੀਂ ਆਪ ਦੇ ਹਜ਼ੂਰ ਗਿਆਨ ਪ੍ਰਸੰਗ ਦੀ ਇੱਛਾ ਧਾਰ ਕੇ ਹਾਜ਼ਰ ਹੋਏ ਸੀ। ਗੁਰੂ ਸੋਲਾਂ ਕਲਾਂ ਸੰਪੂਰਨ ਸੁਣਿਆ ਸੀ। ਤਾਂ ਗੁਰੂ ਅੰਤਰਜਾਮੀ ਬਚਨ ਕੀਤਾ, ਗਿਆਨ ਮਹਾਰਸ ਨੇਤਰੇ ਅੰਜਨ ਤ੍ਰਿਭੁਵਨ ਰੂਪ ਦਿਖਾਇਆ, ਸਖੀ ਮਿਲੋ ਰਸੇ ਮੰਗਲੋ ਗਾਵੋ ਹਮ ਘਰ ਸਾਜਨ ਆਇਆ। ਗਿਆਨ ਅੰਜਨ ਗੁਰੂ ਦਿਆ ਅਗਿਆਨ ਅੰਧੇਰ ਵਿਨਾਸ਼, ਹਰੀ ਕਿਰਪਾ ਤੇ ਸੰਤ ਭੇਟਿਆ ਨਾਨਕ ਮਨੇ ਪਰਗਾਸ। ਭਗਤੇ ਪਾਏ ਤਰਿਆ ਸੰਸਾਰ, ਬਿਨਉ ਭਗਤੇ ਤਨੁ ਹੋਸੇ ਛਾਰ। ਹੇ ਸਾਧ ਸੰਗਤ ਜੀ, ਇਸ ਪ੍ਰਕਾਰ ਸੂਰਜ ਵਿਖੇ ਰਾਤਰੀ ਨਹੀਂ ਹੁੰਦੀ, ਤਿਸੇ ਪ੍ਰਕਾਰ ਅਵਤਾਰਾਂ ਵਿਖੇ ਅਗਿਆਨ ਸਮੁੰਦਰ ਹੈ ਔਰ ਅਵਰਨ ਨਹੀਂ। ਜਿਉ ਈਸ਼ਵਰ ਇੱਕ ਰੂਪ ਹਨ, ਸ਼੍ਰੀ ਅਕਾਲ ਪੁਰਖ ਸਮੁੰਦਰ ਹੈ, ਜਿਉ ਨਦੀ ਰੂਪ ਜਾਣੋ, ਵਿਸ਼ੇਸ਼ ਸ਼ਕਤੀ ਕਾ ਨਾਮ ਈਸ਼ਰ ਹੈ। ਬੀਜ ਬ੍ਰਿਛ ਮੇਂ ਭੇਦ ਨਹੀਂ, ਨਿਰਵੈਰਤਾ ਦੁੱਖਾਂ ਦੀ ਨਿਵਰਤੀ, ਸੁੱਖਾਂ ਦੀ ਪ੍ਰਾਪਤੀ ਹੋਵਤੀ ਹੈ। ਸਰਬ ਕੋ ਆਪਣਾ ਹੀ ਰੂਪ ਦੇਖ ਕਰ ਰੱਛਿਆ ਕਰਨੀ, ਸੰਤੋਖ ਧੀਰਜ ਖਿਮਾ ਰੱਖਣੀ, ਲੀਲਾਬਤ ਵਿਵਹਾਰ ਚੇਸ਼ਟਾ ਕਰਨੀ। ਜਿਸ ਪ੍ਰਕਾਰ ਬਾਲਕ ਕਰਦਾ ਹੈ, ਬੜੇ ਭਾਰੀ ਯਤਨ ਸਿਉ ਖੇਡ ਰਚਦਾ ਹੈ। ਜਬ ਜਾਣੇ ਲੱਗਤਾ ਹੈ ਤਬ ਉਸਕੋ ਕਿਸੇ ਚੀਜ਼ ਕਾ ਔਰ ਕਿਸੇ ਪ੍ਰਕਾਰ ਕਾ ਕੋਈ ਵੀ ਗਮ ਨਹੀਂ ਹੁੰਦਾ। ਜੈਸੇ ਮਦ ਪੀਣੇ ਵਾਲੇ ਕੋ ਬਚਨ ਹੋਵਤੇ ਹਨ, ਉਹਨਾਂ ਕੀ ਹਾਣ ਤਾਂ ਕੋਈ ਮਨ ਮੇਂ ਵੀ ਨਹੀਂ ਲਿਆਉਂਦਾ। ਜੈਸੇ ਸੁਪਨੇ ਕਾ ਰਾਜ ਵਿਨਾਸਨਾ ਬੰਦਿਆ ਦਾ ਪੁੱਤਰ ਸ਼ੇਰ ਨੇ ਮਾਰਨਾ, ਉਹਨੂੰ ਸ਼ੌਕ ਨਹੀਂ ਲੱਗਦਾ, ਤੈਸੇ ਗਿਆਨੀ ਕਿਸੇ ਵਿਵਹਾਰ ਸਾਥ ਪ੍ਰੀਤ ਨਹੀਂ ਰੱਖਦਾ ਹੈ। ਮਨ ਕੇ ਸਮਝਾਵਣੇ ਸੇ ਜਗਤ ਮਿਥਿਆ ਰੂਪ ਭਾਸਦਾ ਹੈ। ਇਤਨਾ ਕਹਿਕਰ ਸ਼੍ਰੀ ਗੁਰੂ ਜੀ ਮੁਖਬਾਕ ਸ਼ਬਦ ਉਚਾਰਿਆ, ਦੁਨੀਆ ਨ ਸਾਲੇ ਜੋ ਮਰੇ ਵੰਜਸੀ, ਲੋਕ ਨ ਸਾਲੇ ਜੋ ਮਰੇ ਖਾਖੂ ਥੀ। ਸੰਗਤ ਨੇ ਅਰਜ਼ ਕਰੀ, ਹੇ ਗੁਰੂ ਗਰੀਬ ਨਿਵਾਜ ਜੀ, ਸੱਚੇ ਪਾਤਸ਼ਾਹ ਜੀ, ਅਸਾਂ ਨੂੰ ਤੇਰੇ ਦਰਸ਼ਨ ਕਰਨੇ ਸੇ ਹੀ ਗਿਆਨ ਪ੍ਰਾਪਤ ਹੁਆ ਹੈ ਜੀ, ਔਰ ਏਕਤਾ ਕੀ ਬਾਤ ਕਹੋ ਜੀ। ਤਾਂ ਬਚਨ ਹੋਇਆ, ਕੋਟੇ ਅਪਰਾਧ ਸਾਧ ਸੰਗੇ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੇ ਮਸਤਕ ਕਰਮ ਪ੍ਰਭ ਧਾਇ, ਸਾਧ ਸਰਨੇ ਨਾਨਕ ਤੇ ਆਏ। ਸੁਣੋ ਖਾਲਸਾ ਜੀ, ਰਉ ਰੰਗ ਇੱਕ ਸਮਾਨ ਹੈ। ਗੁਰੂ ਚੇਲੇ ਔਰ ਬਾਪ ਬੇਟੇ ਵਿਖੇ ਕਿਛੂ ਭੇਦ ਨਹੀਂ ਹੈ। ਜੈਸੇ ਭੂਖਣ ਕੰਚਨ ਮੇਂ, ਘਿਓ ਦੁੱਧ ਮੇਂ, ਅਫੀਮ ਪੋਸਤ ਮੇਂ, ਵੈਸੇ ਅਕਾਲ ਪੁਰਖ ਜੀ ਸਰਬ ਜਗਤ ਕੇ ਵਿਖੇ ਵਿਆਪ ਰਹਾ ਹੈ। ਕੀੜੀ ਔਰ ਹਾਥੀ ਵਿਖੇ ਸ਼ਕਤੀ ਇੱਕ ਜੈਸੀ ਹੈ। ਹਾਥੀ ਵਿਖੇ ਦੇਹ ਕੇ ਆਕਾਰ ਕਾ ਫਰਕ ਹੈ, ਸ਼ਕਤੀ ਆਕਾਰ ਕੀ ਏਕ ਹੀ ਹੈ। ਸਰਗੁਣ ਨਿਰਗੁਣ ਵਿਸ਼ੇਕ ਦ੍ਰਿਸ਼ਟਾਂਤ ਪ੍ਰਮਾਣ ਸਿੱਧ ਨਹੀਂ ਹੋਤੇ। ਸੱਖਣੀਆਂ ਕਹਾਵਤਾਂ ਹਨ। ਕੇਵਲ ਚਿਦਾਕਾਸ਼ ਅਖੈ ਰੂਪ ਹੈ, ਉਸਕੇ ਤੁਲ ਕੋਈ ਵੀ ਪਦਾਰਥ ਨਹੀਂ ਹੈ। ਸਾਰੇ ਉਸੇ ਦੀ ਹੀ ਰਚਨਾ ਵਿਖੇ ਬਣੇ ਹੋਏ ਹਨ। ਬਚਨ ਹੋਇਆ, ਸਰਬ ਨਿਰੰਤਰੀ ਏਕੋ ਦੇਖੂ, ਕਹੋ ਨਾਨਕ ਜਾ ਕੇ ਮਸਤਕ ਲੇਖੂ। ਪਰਮੇਸ਼ਵਰ ਕਾ ਸਿਮਰਨ ਕਰੋ, ਆਪਣਾ ਹੀ ਰੂਪ ਪ੍ਰਤੀਤ ਹੋਵੇਗਾ। ਨਾਮ ਦਾਨ ਇਸ਼ਨਾਨ ਤੋਂ ਪਰਮੇਸ਼ਵਰ ਚਿੱਤ ਆਉਂਦਾ ਹੈ। ਬਚਨ ਹੁਆ, ਗਿਆਨੀ ਧਿਆਨੀ ਚਤੁਰ ਪੇਖ ਰਹਨੁ ਨਹੀਂ ਇਹ ਠਾਏ। ਛਾਡੇ ਛਾਡੇ ਸਗਲੇ ਗਏ ਮੁੜ ਤਪਾ ਲਪਟਾਏ। ਨਾਮੋ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸੰਗਤ ਅਰਜ਼ ਕਰੀ, ਗੁਰੂ ਜੀ ਸੱਚੇ ਪਾਤਸ਼ਾਹ ਜੀ, ਅਸਾਂ ਦੀ ਗਤੀ ਤਾਂ ਤੇਰੇ ਹੀ ਸੰਗ ਕਰਕੇ ਪਈ ਹੈ। ਹੁਣ ਇਹ ਹੁਕਮ ਦੱਸੋ ਜੀ ਕਿ ਅੱਗੇ ਲਈ ਸੰਗਤ ਕਿਸ ਦੇ ਲੜ ਲਗਾਓਗੇ? ਤਾਂ ਸ਼ੇਰ ਸਿੰਘ ਅਰਜ਼ ਕਰੀ, ਜੀ ਜਿੱਥੇ ਜਾਣ ਕਰ ਅਰ ਜਿਸ ਦੇ ਦਰਸ਼ਨ ਪਰਸਣੇ ਸੇ ਅਸਾਂ ਲੋਕਾਂ ਦੇ ਪਾਪ ਬਖਸ਼ੇ ਜਾਵਣ ਔਰ ਮੁਕਤੀ ਪ੍ਰਾਪਤ ਹੋਵੇ, ਕਿਰਪਾ ਕਰੋ ਉਹ ਟਿਕਾਣਾ ਦੱਸੋ ਜੀ। ਤਾਂ ਗੁਰੂ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ, ਹੇ ਸਿੱਖੋ, ਤੁਸੀਂ ਧੰਨ ਹੋ, ਐਸੇ ਗੁਪਤ ਬਚਨ ਪੁੱਛ ਕੇ ਸਾਰੇ ਹੀ ਸੰਸਾਰ ਦਾ ਭਲਾ ਕਰਦੇ ਹੋ। ਐਸੇ ਸਾਧ ਸੰਗਤ ਜੀ, ਸੰਸਾਰ ਵਿਖੇ ਦੋਏ ਰਾਜ ਕਲਾ ਹੈ। ਪਹਿਲਾ ਇੱਕ ਤਾਂ ਪੂਰਨ ਅਵਤਾਰ ਮੁਕਤੀ ਭੁਗਤੀ ਦਾ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਔਰ ਦੂਸਰੀ ਅਕਾਲ ਪੁਰਖ ਦਾ ਨਾਮ ਸਤਮੰਤਰ ਔ ਨਾਮ ਸ੍ਰੀ ਵਾਹਿਗੁਰੂ ਨਮ ਹੈ। ਜਿਸ ਅਸਥਾਨ ਗੁਰਾਂ ਨੇ ਬੈਠ ਕਰ ਭਜਨ ਤਪ ਕਰਿਆ ਹੈ, ਉਹਨਾਂ ਗੁਰੂ ਅਸਥਾਨਾਂ ਕੇ ਪੂਜਣੇ ਸੇ ਗਤੀ ਹੁੰਦੀ ਹੈ। ਗੁਰੂ ਰਾਮਦਾਸ ਜੀ, ਗੁਰੂ ਅਰਜਨ ਜੀ ਨੇ ਬਾਣੀ ਉਚਾਰੀ ਸੀ ਕਿ ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕੋ ਆਪਣਾ ਜੀਓ। ਗੁਰੂ ਕੇ ਚਰਨਾਂ ਕਾ ਮਹਾਤਮ ਹੈ। ਚਾਰ ਸਾਧਨ ਸੰਸਾਰ ਵਿੱਚ ਉਤਮ ਮੁਕਤੀ ਪ੍ਰਾਪਤ ਕਰਦੀਆਂ ਹਨ।
ਤੁਸੀਂ ਇਹ ਚਾਰ ਕਰਮ ਸਾਧਨਾ ਕੇ ਜੋ ਅਸੀਂ ਆਖਦੇ ਹਾਂ, ਹੇ ਸਾਧ ਸੰਗਤ ਜੀ, ਸਿੱਧ ਕਰੋ। ਪਹਿਲਾ ਦਾਤਾ, ਦੂਸਰਾ ਸੂਰਮਾ, ਤੀਸਰਾ ਭਗਤ, ਚੌਥਾ ਜਤੀ। ਸੁਰਤਮਾਈ ਸਿੰਘਾ ਪਾਈ, ਤੁਰਕਾਂ ਦੀ ਇਨ ਸਫਾ ਉਠਾਈ। ਦਾਨ ਕਰਨ ਕੋ ਰਾਜ ਮਝੈਲ, ਭਗਤੀ ਕਾਰਨ ਗ੍ਰਹਿਸਤੀ ਮੈਲ। ਜਤੀ ਨਿਹੰਗ ਸਿੰਘ ਹੋ ਪਿਆਰੇ, ਬੀਚ ਖਾਲਸਾ ਲਛਮਣ ਚਾਰੇ। ਹੇ ਸਾਧ ਸੰਗਤ, ਇਨ ਕਰਮੋਂ ਕੇ ਕਰਨੇ ਸੇ ਤੁਸੀਂ ਉੱਤਮ ਅਸਥਾਨ ਜਨਮ ਪਾਵੋਗੇ ਤਾਂ ਇਹੋ ਇੱਛਾ ਤੁਹਾਡੀ ਪੂਰਨ ਹੋਵੇਗੀ। ਭਜਨ ਤਪ ਕਰਨੇ ਸੇ ਗੁਰੂ ਅਰਜਨ ਸਾਹਿਬ ਜੀ ਕਾ ਦਰਸ਼ਨ ਕਰੋ, ਤੁਹਾਡੇ ਮਨ ਦੀਆਂ ਸਰਬ ਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਸੁਣਕਰ ਸਿੱਖ ਚੱਲੇ ਦਰਸ਼ਨ ਨੂੰ ਸ਼ਬਦ ਪੜ੍ਹਦੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਗਤਾ ਆਇਆ ਰਾਮ ਰਾਜੇ। ਇਹ ਸਾਰਾ ਸ਼ਬਦ ਪੜ੍ਹ ਕੇ ਬੇਨਤੀ ਕਰਕੇ ਅਰਦਾਸ ਕਰਾ ਕੇ ਤੁਰ ਪੜੇ ਸਨੇ ਸਨੇ। ਸਰਬਤ ਸੰਗਤ ਅੰਮ੍ਰਿਤਸਰ ਜੀ ਆਣ ਨਿਵਾਸ ਕੀਆ ਔਰ ਦਰਸ਼ਨ ਕੀਆ ਔਰ ਸਿੱਖਾਂ ਕਿਹਾ, ਗੁਰੂ ਜੀ ਸਰਬ ਮਨੋਰਥ ਪੂਰਨ ਕੀਏ ਔਰ ਲੰਗਰ ਦੀ ਸੇਵਾ ਕਰਕੇ ਪ੍ਰਸ਼ਾਦ ਛਕ ਕੇ ਸੰਗਤ ਵਿਦਾ ਹੋਵਤੀ ਭਈ। ਦੋਹਰਾ। ਸਾਖੇ ਪੂਰਨ ਹੈ ਕਰੇ ਮਨ ਅੰਤਰ ਸਿੱਖ ਲੀਨ, ਧਰਮ ਕਰੋ ਅਰਥ ਕਰੋ ਕਾਮ ਮੋਖ ਚਾਰ ਪਦਾਰਥ ਸਤਿਗੁਰੂ ਦੀਨ। ਆਗੇ ਸਾਖੀ ਸਤਾਸਵੀਂ ਚੱਲੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਗਤ ਗੁਰੂ ਕਲਗੀਧਰ ਪੰਥ ਕਾ ਵਾਲੀ ਦੀਨ ਦਿਆਲ ਭਦੌੜ ਦੀਵਾਨ ਲਗਾਏ ਕਰ ਬੈਠੇ ਔਰ ਨਕੋਦਰ ਗ੍ਰਾਮ ਵਿਖੇ ਆਸਾ ਦੀ ਵਾਰ ਕਾ ਉਚਾਰ ਹੋਣ ਲੱਗਾ। ਜਦ ਭੋਗ ਪਾਇਆ ਤਾਂ ਸੰਗਤਾਂ ਨਕੋਦਰ ਦੀਆਂ ਆਪਦੀਆਂ ਹਸਤੀ ਘੋੜੇ ਅਰਦਾਸਾਂ ਆਣ ਭੇਟਾ ਕੀਤੀਆਂ, ਮੱਥਾ ਟੇਕਿਆ। ਜਦ ਭੋਗ ਪਾਇਆ ਤਦ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਜੀ, ਤੁਸੀਂ ਬਚਨ ਕਰਦੇ ਹੋ ਕਿ ਅਸਾਡੇ ਸਿੱਖ ਸਿੰਘ ਸੰਤ ਭਗਤ ਦੇਵਤਿਆਂ ਦੇ ਅਵਤਾਰ ਹੈ, ਅਸਾਂ ਤਾਈਂ ਕਿਰਪਾ ਕਰਕੇ ਇਹ ਦੱਸੀਏ ਜੀ ਕਿ ਭਾਈ ਮਨੀ ਸਿੰਘ ਜੀ ਔਰ ਸਰਮ ਸਿੰਘ, ਦਇਆ ਸਿੰਘ, ਖੜਕ ਸਿੰਘ ਅਤੇ ਬਖਤ ਸਿੰਘ, ਸੁੱਖਾ ਸਿੰਘ ਤੋਸ਼ੇਖਾਨੀਆਂ, ਇਹ ਸਭ ਪਿਛਲੇ ਜਨਮ ਜਾਂ ਹੁਣ ਕਿਸ ਦੇ ਅਵਤਾਰ ਹੈ ਜੀ? ਗੁਰੂ ਸੱਚਾ ਪਾਤਸ਼ਾਹ ਕਰਨ ਕਾਰਨ ਜੋਤੀ ਸਰੂਪ ਜਾਣੀ ਜਾਣ ਅੰਤਰਜਾਮੀ ਕਹਿਣ ਲੱਗੇ, ਹੇ ਸਾਧ ਸੰਗਤ ਜੀ, ਭਾਈ ਮਨੀ ਸਿੰਘ ਬਿਆਸ ਕੇ ਅਵਤਾਰ ਹੋਇਆ ਹੈ ਔਰ ਦਇਆ ਸਿੰਘ ਅਕਰੂਰ ਕੇ ਅਵਤਾਰ ਹੋਇਆ ਹੈ, ਭਾਈ ਸਰਮ ਸਿੰਘ ਜੀ ਸੁਖਦੇਵ ਕੇ ਅਵਤਾਰ ਹੋਇਆ ਹੈ, ਖੜਕ ਸਿੰਘ ਵਸ਼ਿਸ਼ਟ ਅਵਤਾਰ ਹੋਇਆ ਹੈ, ਭਾਈ ਬਖਤ ਸਿੰਘ ਉਦਿਆਲਕ ਦੇ ਅਵਤਾਰ ਹੋਇਆ ਹੈ, ਸੁੱਖਾ ਸਿੰਘ ਤੋਸੇਖਾਨੀਆਂ ਬਾਲਮੀਕ ਦੇ ਅਵਤਾਰ ਹੋਇਆ ਹੈ।
ਸਿੱਖੋ ਸੰਤੋ, ਭਗਤ ਬਿਨਾਂ ਸਾਡਾ ਸਤਨਾਮ ਦਾ ਉਪਦੇਸ਼ ਹੋਰ ਕੋਈ ਨਹੀਂ ਸੁਣਦਾ। ਚਾਰ ਯੁੱਗਾਂ ਕਾ ਇਕੱਤਰ ਭਜਨ ਵਾਹਿਗੁਰੂ ਵਾਹਿਗੁਰੂ ਹੈ। ਸੁਣ ਕਰਕੇ ਸਿੱਖ ਸੰਤ ਨਿਹਾਲ ਹੁਏ। ਤਬ ਫਿਰ ਕਾਹਨ ਸਿੰਘ ਮਝੈਲ ਦੋਨੋਂ ਹੱਥ ਜੋੜਕਰ ਅਢਾਈ ਸੌ ਰੁਪਇਆ ਅਰਦਾਸੀਏ ਦੇ ਹੱਥ ਦਿੱਤਾ ਔਰ ਕਿਹਾ, ਹੇ ਅਰਦਾਸੀਆ ਸਿੰਘ ਜੀ, ਮੇਰੀ ਭਾਵਨਾ ਹੈ ਕਿ ਤੁਸੀਂ ਸ੍ਰੀ ਗੁਰੂ ਸਾਹਿਬ ਦੇ ਹਜ਼ੂਰ ਦੀਵਾਨ ਵਿਖੇ ਸਵਾ ਸੌ ਰੁਪਏ ਦਾ ਤਹਿਵਾਲ ਕੜਾਹ ਪ੍ਰਸ਼ਾਦ ਕਰਕੇ ਵਰਤਾਓ ਜੀ ਔਰ ਨਕਦ ਅਰਦਾਸ ਕੜਾਹ ਪ੍ਰਸ਼ਾਦ ਦੇ ਨਾਲ ਸਵਾ ਸੌ ਰੁਪਏ ਦੀ ਅਰਦਾਸ ਕੀਤੀ ਜਾਵੇ। ਤਾਂ ਅਰਦਾਸੀਏ ਉਸੇ ਪ੍ਰਕਾਰ ਕੀਤਾ। ਅਰਦਾਸ ਕਰਕੇ ਇਹ ਕਿਹਾ, ਸਿੱਖ ਨੂੰ ਨਾਮ ਚਿੱਤ ਆਵੇ ਤਾਂ ਸਿੱਖ ਆਏ ਗੁਰੂ ਜੀ ਕੀ ਚਰਨੀ ਲੱਗਾ। ਬਚਨ ਹੁਆ, ਸਿੱਖਾ ਨਿਹਾਲ। ਹੁਕਮ ਹੁਆ, ਸਵਾ ਸੌ ਰੁਪਏ ਦੀ ਰਸਦ ਦਾ ਤਹਿਵਾਲ ਕੜਾਹ ਪ੍ਰਸ਼ਾਦ ਪ੍ਰੇਮ ਪੂਰਵਕ ਕਰੋ। ਅਕਾਲ ਪੁਰਖ ਕੀ ਆਰਾਧਨਾ ਕਰਕੇ ਭੋਗ ਲਾਓ ਔਰ ਸਾਧ ਸੰਗਤ ਗੁਰੂ ਖਾਲਸੇ ਜੀ ਨੂੰ ਵਰਤਾਓ। ਤਾਂ ਬੜੇ ਸ਼੍ਰੀ ਚੰਦ ਕਾ ਸੰਗਤ ਸੰਥਾ ਭੇਖ ਧਾਰਾ ਸ਼੍ਰੀ ਗੁਰੂ ਜੀ ਪਾਸ ਆਣ ਪ੍ਰਾਰਥਨਾ ਕਰੀ, ਹੇ ਗੁਰੂ ਸੋਢੀ ਪਾਤਸ਼ਾਹ ਜੀ, ਤੇਰੇ ਹੁਕਮ ਅਨੁਸਾਰ ਖਾਲਸਾ ਪੰਥ ਕੀ ਮਰਿਆਦਾ ਬੜੀ ਹੀ ਸੁੰਦਰ ਹੈ। ਭੇਖ ਕਰਦੇ ਹਾਂ, ਕਿਰਿਆ ਸਾਡੀ ਅਚਾਰਜਾ ਦੇ ਪਾਸੋਂ ਕਰਾਉਂਦੇ ਹੈ, ਸਾਡੇ ਪ੍ਰੋਹਤ ਵੀ ਸੰਸਾਰੀਆਂ ਮੂਰਖਾਂ ਪਾਸੋਂ ਕਰਾਉਂਦੇ ਹੈ, ਪਸ਼ੂਆਂ ਦੇ ਸਮਾਨ ਹੀ ਹੈ। ਗੰਗਾ ਔਰ ਗਾਇਆ ਜਾ ਕੇ ਪਿੰਡ ਭਰਾਉਂਦੇ ਹੈ। ਅਚਾਰਜਾ ਮਹਾ ਹੰਕਾਰੀਆਂ ਔਰ ਮੂਰਖਾਂ ਦੇ ਅੱਗੇ ਹੱਥ ਜੋੜਦੇ ਹੈ। ਜ਼ਬਾਨ ਸੇ ਉਹਨਾਂ ਦੇ ਕਈਆਂ ਕੋਇਆ ਮੂਰਖਾਂ ਆਪਣੇ ਹੱਥ ਜੋੜਦੇ ਹਨ। ਜ਼ਬਾਨ ਸੇ ਉਹਨਾਂ ਦੇ ਕਈਆਂ ਹੋਇਆ ਆਪਣੇ ਪਿਤਾ ਨੂੰ ਤੇ ਗੁਰੂ ਜੀ ਨੂੰ ਪ੍ਰੇਤ ਮੁਖ ਤੇ ਆਖਦੇ ਹੈ, ਆਪਣੇ ਭੇਖ ਦੀ ਹਾਣਤਾ ਕਰਵਾਉਂਦੇ ਹਨ। ਲੋਕ ਦੇਖ ਕੇ ਹੈਰਾਨ ਹੁੰਦੇ ਤੇ ਹਾਸੀ ਔਰ ਲੱਜਾ ਕਰਦੇ ਹਨ। ਸਾਡੀ ਸੰਸਾਰੀਆਂ ਦੀ ਗਤੀ ਕਿਉਂ ਨਾ ਹੋਵੇ, ਕਿਉਂ ਜੋ ਐਡੇ ਭਜਨੀਕ ਤਪਧਾਰੀਆਂ ਸਾਧਾਂ ਦੀ ਅਚਾਰਜਾਂ ਤੋਂ ਬ੍ਰਾਹਮਣਾਂ ਤੋਂ ਗਤੀ ਹੁੰਦੀ ਹੈ। ਬੜੀ ਲਾਜ ਸ਼ਰਮ ਕੀ ਬਾਤ ਹੈ। ਗੁਰੂ ਜੀ ਕੋ ਸੂਰਜ ਕੇ ਤਾਈਂ ਟਿਟਾਣੇ ਚਾਨਣ ਦੇਣ ਲੱਗੇ ਹੈ। ਅਚਾਰਜਾਂ ਦੇ ਲੋਕ ਪਿੱਛੇ ਲੱਗਣੇ ਸੇ ਭੇਖ ਮੂਰਖ ਦਾ ਹੈ। ਪ੍ਰੇਤ ਸਵਾਹਾ ਕੇ ਮੰਤਰ ਸੰਗਤੀ ਕੀ ਇੱਛਾ ਰੱਖੀ ਬੈਠੇ ਹਨ। ਕਿਹੜਾ ਕੋ ਅੰਧੇਰ ਹੈ ਕਿ ਸਾਰੀ ਉਮਰ ਜਪਜੀ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੈ ਔਰ ਮੁਖੋਂ ਇਹ ਬਚਨ ਕਹਿੰਦੇ ਹੈ, ਇਹ ਜਿਉਂਦਿਆਂ ਸੁੱਖ ਦਿੰਦੇ ਹਨ ਔਰ ਮਰਨੇ ਕੇ ਪਿੱਛ ਮੁਕਤੀ ਕਰਦੇ ਹਨ। ਜਦ ਇਤਨਾ ਭਰੋਸਾ ਰੱਖਦੇ ਹਨ।
ਤਾਂ ਪਿੱਛੋਂ ਚੰਗਾ ਰਸਤਾ ਛੱਡ ਕੇ ਪ੍ਰੇਤ ਕੀ ਜੂਨ ਪੈਣ ਦਾ ਰਸਤਾ ਹੱਥੀਂ ਪਕੜਾ ਦੇਂਦੇ ਹੋ, ਕਿਆ ਕਿਰਿਆ ਕਰਮ ਵਿੱਚ ਲਗਾ ਦੇਂਦੇ ਹੋ। ਤਾਂ ਤੇ ਹੇ ਸਿੱਖੋ, ਗੁਰੂ ਕੀ ਬਾਣੀ ਤੇ ਭਰੋਸਾ ਰੱਖੋ, ਜੋ ਕੁਛ ਦੇਵੋ ਗੁਰੂ ਕੇ ਸਿੱਖਾਂ ਨੂੰ ਦੇਵੋ। ਜਪਜੀ ਸਾਹਿਬ ਮੁਕਤ ਕਰਨੇ ਕੇ ਸਮਰਥ ਹੈ, ਅਥਵਾ ਜਾਤ ਕੁਜਾਤ ਹੋ ਲੋੜਵੰਦੇ ਨੂੰ ਦੇਵੋ। ਸਿਦਕ ਭਰੋਸਾ ਗੁਰੂ ਪਰ ਰੱਖੋ। ਸਿੱਖਾਂ ਅਰਜ਼ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਇਹ ਬ੍ਰਾਹਮਣ ਆਖਦੇ ਹੈ ਜਦ ਪੁਰਸ਼ ਮਰਨ ਕੇ ਤੁਲ ਹੋਏ ਜਾਵੇ ਤਦ ਉਸਦਾ ਦੀਵਾ ਕਰਾਓ ਤਾਂ ਉਸਦੀ ਗਤੀ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਜੀ ਇਹ ਵੀ ਕਹਿੰਦੇ ਹਨ ਜਬ ਦੀਵਾ ਕਰਾਇਆ ਜਾਵੇ ਤੇ ਫਿਰ ਗੁਰੂ ਜੀ ਦੇ ਹੁਕਮ ਨਾਲ ਬਚ ਰਹੇ ਤੇ ਉਸਨੂੰ ਪ੍ਰੇਤ ਸਮਝਦੇ ਸਨ, ਉਸ ਨਾਲ ਕੋਈ ਵਰਤਦਾ ਵੀ ਨਹੀਂ। ਜਦ ਦੀਵਾ ਜੀਵਦੇ ਪੁਰਸ਼ ਨੂੰ ਪ੍ਰੇਤ ਕਰ ਦਿੰਦਾ ਹੈ ਤਾਂ ਉਸਨੇ ਮੋਇਆਂ ਦੀ ਕੀ ਗਤੀ ਕਰਨੀ ਹੈ। ਗੁਰੂ ਜੀ ਬਚਨ ਕੀਤਾ, ਸਿੱਖੋ, ਜਦ ਤੁਰਕਾਂ ਦਾ ਰਾਜ ਸੀ ਤਾਂ ਤੁਰਕ ਹਿੰਦੂ ਦੇ ਵੈਰੀ ਹੁੰਦੇ ਸਨ। ਉਹਨਾਂ ਨੇ ਕਿਹਾ, ਹਿੰਦੂ ਰਾਜ ਨੂੰ ਪਕੜੋ, ਸਾਡੀ ਰੀਸ ਕਰਕੇ ਆਪਣੀ ਕਿਲ ਕੁੱਲ ਨੂੰ ਵਧਾਉਂਦੇ ਹਨ, ਕਿਸੇ ਤਰ੍ਹਾਂ ਉਹਨਾਂ ਦੀ ਕੁੱਲ ਨਾ ਵਧੇ। ਉੱਥੇ ਇੱਕ ਬ੍ਰਾਹਮਣ ਬੈਠਾ ਸੀ, ਉਸਨੇ ਕਿਹਾ, ਜੀ ਇਹਨਾਂ ਕੋ ਤੁਰਕ ਬਣਾਵਣੇ ਦਾ ਰਸਤਾ ਮੈਂ ਦੱਸਣਾ ਹਾਂ। ਇੱਕ ਤਾਂ ਇਹਨਾਂ ਨੂੰ ਆਖੋ ਸਿਰ ਮੁਨਾ ਦੇਣ, ਦੂਜਾ ਆਪਣੀ ਲੜਕੀਆਂ ਨੂੰ ਆਨੰਦ ਨਾ ਪੜ੍ਹਾਉਣ ਤੇ ਗੁਰੂ ਤੋਂ ਬੇਮੁਖ ਹੋ ਜਾਣ, ਗੁਰਾਂ ਦੇ ਬਚਨਾਂ ਨੂੰ ਨਾ ਮੰਨਣ ਔਰ ਮ੍ਰਿਤ ਕੇ ਪਿੱਛੋਂ ਅਸੀਂ ਮੰਤਰ ਪੜ੍ਹ ਕੇ ਇਹਨਾਂ ਨੂੰ ਡੋਬਾਂਗੇ, ਜਦ ਇਹ ਮੰਨਣਗੇ ਤਾਂ ਅਸੀਂ ਪ੍ਰੇਤ ਬਣਾ ਦੇਵਾਂਗੇ ਔਰ ਧਨ ਵੀ ਇਹਨਾਂ ਦਾ ਖੋਹ ਲਵਾਂਗੇ। ਕਬੀਰ ਬਾਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ, ਅਰਜ ਉਰਜੇ ਕੇ ਪਚੇ ਮੁਆ ਚਾਰੋਂ ਵੇਦ ਮਾਹੀ। ਜਿਹੜੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦੇ ਔਰ ਬਚਨਾਂ ਤਾਈਂ ਮੰਨਦੇ ਹਨ, ਸਾਧ ਲੋਕ ਲੋਕਰਾਜ ਡਰਦੇ ਕਰਮ ਕਿਰਿਆ ਦੀਵਾ ਬੱਤੀ ਕਰਾਉਂਦੇ ਹੈ। ਇਸ ਕਰਕੇ ਇਹ ਮਰਿਆਦਾ ਜੀਵਾਂ ਨੂੰ ਕਰਨੀ ਕਦਾਚਿਤ ਨਹੀਂ ਚਾਹੀਦੀ। ਸ੍ਰੀ ਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਦਾ ਕੋਈ ਉਪਾਅ ਦੱਸੋ ਜੀ। ਸ਼ਬਦ ਉਚਾਰਿਆ, ਦੀਵਾ ਮੇਰਾ ਏਕੋ ਨਾਮ ਦੁਖ ਵਿੱਚ ਪਾਇਆ ਤੇਲ, ਉਨੇ ਚਾਨਣੀ ਉਹ ਸੋਖਿਆ ਚੁੱਕ ਜਮਾ ਸਿਓ ਮੇਲ। ਦੀਵਾ ਜੋ ਹੈ ਸੋ ਪ੍ਰਾਣੀ ਕੀ ਗਤੀ ਨਹੀਂ ਕਰਦਾ। ਉਹਨਾਂ ਨੇ ਆਪਣੇ ਲੋਭ ਕੇ ਵਾਸਤੇ ਦੀਵੇ ਕਾ ਮਹਾਤਮ ਚਲਾਇਆ ਹੈ। ਅਬ ਉਹਨਾਂ ਕੀਆਂ ਸਭ ਵਾਰਤਾਂ ਨਿਸਫਲ ਹੋ ਗਈਆਂ ਹਨ।
ਤੁਸੀਂ ਦੀਵੇ ਦਾ ਦੋਸ਼ ਨਾ ਸਮਝੋ। ਜੇਕਰ ਦੀਵਾ ਹੋ ਜਾਵੇ ਤਾਂ ਉਹ ਪੁਰਸ਼ ਫੇਰ ਗੁਰੂ ਕੇ ਹੁਕਮ ਨਾਲ ਸਾਵਧਾਨ ਹੋਏ ਜਾਵੇ ਤਾਂ ਉਸ ਤਾਈਂ ਫਿਰ ਅੰਮ੍ਰਿਤ ਛਕਾ ਕੇ ਆਪਣੀ ਸੰਗੀ ਰਲਾਈ ਲੇਵੋ। ਸ੍ਰੀ ਗੁਰੂ ਨਾਨਕ ਸਾਹਿਬ ਜੀ ਔਰ ਸ੍ਰੀ ਚੰਦ ਸਾਹਿਬ ਜੀ ਵੀ ਕਿਸੇ ਦੇ ਪਿੱਛੇ ਨਹੀਂ ਲੱਗੇ, ਆਪਣੇ ਮੰਤਰਾਂ ਨੂੰ ਸਿੱਧ ਰੱਖਿਆ ਹੈ। ਮਹਾਂਪੁਰਖਾਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਪਿਛਲੀ ਮਰਿਆਦਾ ਨਹੀਂ ਸੀ ਕੀਤੀ, ਸਗੋਂ ਆਪਣੀ ਨਵੀਨ ਮਰਿਆਦਾ ਕਰਦੇ ਹਨ। ਉਹ ਆਪ ਸਰਬ ਪੱਖੇ ਮਾਲਕ ਸਨ। ਸਭ ਸੰਨਿਆਸ, ਵੈਰਾਗ, ਬ੍ਰਹਮਚਰਜ, ਜੋਗੀ, ਜੰਗਮ ਸਰੇਵੜੇ ਸਭਨਾਂ ਪੰਡਤਾਂ ਦੇ ਭੇਖ ਸ਼ਾਸਤਰ ਔਰ ਪੁਰਾਣਾਂ ਨੂੰ ਰੱਦ ਕਰਕੇ ਆਪਣਾ ਨਿਆ ਭੇਖ ਬਣਾਇਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਚਾਰੋਂ ਹੀ ਵੇਦੋਂ ਕਾ ਸਰਦਾਰ ਬਣਾਇਆ। ਉਹ ਲੋਕ ਸੱਚੇ ਮਾਲਕ ਹਾਜ਼ਰਾ ਹਜ਼ੂਰ ਥੇ, ਤਦ ਤੋਂ ਭੇਖ ਤੁਰੇ ਹਨ। ਦੇਖੋ ਅਬ ਜੋ ਸ੍ਰੀ ਗੁਰੂ ਸਾਹਿਬ ਜੀ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਿਆ ਹੈ, ਇਸ ਦਾ ਤਿਆਗ ਕਰਕੇ ਜੇ ਬਾਹਰ ਪੜੇ ਭਟਕੇਂਗੇ, ਉਹ ਕਾਂ ਕੁੱਕਰਾਂ ਦੀ ਨਿਆਈ ਭੌਂਦੇ ਫਿਰਨਗੇ। ਸਿੱਧ ਸਾਧ ਕੱਚੇ ਆਚਾਰਜਾਂ ਮਹਾਬ੍ਰਾਹਮਣਾਂ ਅਰਥਾਤ ਮੂਰਖਾਂ ਲੋਕਾਂ ਦੇ ਮਗਰ ਲੱਗ ਕਰਕੇ ਖੁਆਰ ਹੁੰਦੇ ਪਏ ਫਿਰਦੇ ਹਨ। ਉਹਨਾਂ ਸਾਧਾਂ ਵੱਲੋਂ ਵੇਖ ਚਾਖ ਕੇ ਸ੍ਰੀ ਸਤਿਗੁਰੂ ਜੀ ਦੀਆਂ ਸਿੱਖਾਂ ਸੰਗਤਾਂ ਸੰਸਾਰੀਆਂ ਦੀ ਵੀ ਮੱਤ ਮਾਰੀ ਗਈ ਹੈ। ਸਾਧ ਤਾਂ ਕੁਛ ਭਜਨ ਤਪ ਕੇ ਬਲ ਕਰਕੇ ਭਾਵੇਂ ਬਚੇ ਰਹਿਣਗੇ, ਪਰੰਤੂ ਸੰਸਾਰੀ ਤਾਂ ਜ਼ਰੂਰ ਹੀ ਅੰਧੇ ਖੂਹ ਵਿਖੇ ਪਏ ਹੀ ਰਹਿਣਗੇ। ਤੁਸੀਂ ਸਾਧ ਵਿੱਦਿਆ ਪੜ੍ਹੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸੱਚੇ ਦਿਲ ਸੈ ਤਿਆਗੋ। ਗੁਰੂ ਅਕਾਲ ਪੁਰਖ ਕੋ ਆਪਣੇ ਹਰ ਸਮੇਂ ਨਿਕਟ ਹੀ ਜਾਣੋ। ਤੁਸੀਂ ਪਰਮੇਸ਼ਵਰ ਕੋ ਏਕ ਰੂਪ ਪਛਾਣੋ। ਉਪਕਾਰ ਕਰੋ, ਤਨ ਕੋ ਮਿਥਿਆ ਜਾਣੋ। ਗੁਰੂ ਗ੍ਰੰਥ ਸਾਹਿਬ ਪਰ ਨਿਸ਼ਚਾ ਕਰੋ। ਗੁਰੂ ਸਾਹਿਬਾਨ ਕੇ ਪਵਿੱਤਰ ਤੀਰਥ ਪਰਸੋ। ਚੋਰੀ ਯਾਰੀ ਤਿਆਗੋ, ਬਹੁਤ ਚੇਲੇ ਨਹੀਂ ਕਰੋ। ਕੱਚੇ ਚੇਲੇ ਗੁਰੂ ਨੂੰ ਡੋਬ ਦਿੰਦੇ ਹਨ। ਜੇਕਰ ਤੁਹਾਡਾ ਮਨ ਸਾਧਨਾ ਕੋ ਨਹੀਂ ਕਰਦਾ ਤਾਂ ਤੁਸੀਂ ਸਿੰਘ ਸਜੋ, ਆਪਣੇ ਮਨ ਕਾ ਭਰਮ ਤਜੋ। ਸ਼ਬਦ ਸ਼੍ਰੀ ਮੁਖਬਾਗ। ਉਦਾਸੀ ਸੋ ਜੋ ਪਾਲੇ ਉਦਾਸ, ਰੂਪ ਬਿਰਖ ਕਰ ਕੰਦਰ ਵਾਸ। ਜਹ ਦੁਤੀਆ ਮੈਲ ਮਨੇ ਕੇ ਖੋਈ, ਨਾਨਕ ਕਹੈ ਉਦਾਸੀ ਸੋਈ। ਕਬੀਰ ਭਾਂਗ ਮਾਛੁਲੀ ਸੁਰਾ, ਪਾਨੇ ਜੋ ਜੋ ਪ੍ਰਾਨੀ ਖਾਹੇ। ਤੀਰਥ ਬਰਤ ਨੇਮ ਕੀਏ, ਤੇ ਸਭ ਰਸਤਾਲੀ ਜਾਏ।
ਹੇ ਸੰਤੋ, ਤਮਾਕੂ, ਚਰਸ, ਗਾਂਜਾ ਜੇ ਪੀਵੋਗੇ ਤਾਂ ਦਰਗਾਹ ਅਕਾਲ ਪੁਰਖ ਕੀ ਸੋਧ ਕੇ ਲੈ ਜਾਵੋਗੇ ਔਰ ਭਜਨ ਪੁੰਨ ਕੀਆ ਕਰਾਇਆ ਸਗਰਾ ਹੀ ਨਿਸਫਲ ਜਾਏਗਾ। ਤੁਹਾਨੂੰ ਚਾਹੀਏ ਸਗੋਂ ਲੋਕਾਂ ਨੂੰ ਤਾੜਨਾ, ਸੱਚਾ ਉਪਦੇਸ਼ ਦੁਨੀਆ ਵਿਖੇ ਪ੍ਰਾਪਤ ਕਰਨਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਆਗਿਆ ਨੂੰ ਤੁਸੀਂ ਮੰਨਦੇ ਹੋ ਔਰ ਤੁਸਾਂ ਨੇ ਮੁਕਤ ਰੂਪ ਕਰਕੇ ਜਾਣਿਆ ਹੈ। ਇਤਨਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਸ੍ਰੀ Guru Gobind Singh Ji ਦੀ ਰਚਨਾ ਦੁਆਰਾ ਸਰਵਣ ਕਰਦੇ ਹੀ ਸਾਧੂ ਸਤਿਗੁਰਾਂ ਦੀ ਚਰਨੀ ਆਣ ਲੱਗੇ। ਗੁਰਾਂ ਬਚਨ ਕੀਤਾ, ਹੇ ਸਿੰਘੋ ਸੰਤੋ, ਤੁਸੀਂ ਲੋਭਾਂ ਨੂੰ ਸਾਧੂ ਨਹੀਂ ਸਮਝਣਾ। ਸਾਧ ਕੋਈ ਪਖੰਡ ਨਹੀਂ ਕਰਦਾ। ਸਾਧਾਂ ਦੇ ਮਨ ਸੇ ਅਗਨ ਮਿਟ ਜਾਂਦੀ ਹੈ, ਅੰਦਰੋਂ ਹੋਰ ਤੇ ਬਾਹਰੋਂ ਹੋਰ ਕਰਦੇ ਹੈ। ਜਦ ਹਯਾਤੀ ਕੇ ਪ੍ਰਾਣਾਂ ਦਾ ਦੀਵਾ ਬੁਝ ਗਿਆ, ਹੋਰ ਝੂਠੇ ਦੀਵੇ ਦਾ ਕੁਝ ਫਾਇਦਾ ਨਹੀਂ। ਭਰੋਸਾ ਗੁਰੂ ਪਰ ਰੱਖੋ। ਸ਼੍ਰੀ ਮੁਖਵਾਕ ਸੰਤ ਕਾ ਸੰਗੋ ਬੜਭਾਗੀ ਪਾਇਐ, ਸੰਤ ਕੀ ਸੇਵਾ ਨਾਮ ਧਿਆਇਐ। ਨਾਮ ਤੁਲੇ ਕਛੂ ਅਵਰੋ ਨ ਹੋਈ, ਨਾਨਕ ਗੁਰਮੁਖੇ ਨਾਮ ਪਾਵੇ ਜਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।